ਪਹਿਲੇ ਮਹੀਨੇ ਦਾ ਮੈਂ ਮਕਾਨ ਮਾਲਕ ਨੂੰ ਕਿਰਾਇਆ ਨਹੀਂ ਦੇ ਸਕੀ ਸੀ ਤਾਂ ਉਹਨੇ ਮੇਰਾ ਕਿਰਾਇਆ ਮਾਫ਼ ਕਰ ਦਿੱਤਾ। ਪਰ ਜਦੋਂ ਮੈਨੂੰ ਉਹਦੇ ਪਿੱਛੇ ਦੀ ਵਜ੍ਹਾ ਪਤਾ ਲੱਗੀ ਤਾਂ ਮੇਰੇ ਹੋਸ਼ ਹੀ ਉੱਡ ਗਏ, ਕਿਉਂਕਿ ਘਰ ਦੇ ਮਾਲਕ ਨੇ ਮੈਨੂੰ ਘਰ ਦੇ ਕਿਰਾਏ ਦੇ ਬਦਲੇ ਪੂਰਾ ਇੱਕ ਮਹੀਨਾ। ਮੇਰਾ ਨਾਮ ਇੰਦੂ ਹੈ। ਮੈਂ ਭਰੀ ਜਵਾਨੀ ਵਿੱਚ ਵਿਧਵਾ ਹੋ ਗਈ ਸੀ। ਮੇਰੇ ਘਰ ਵਾਲੇ ਦੀ ਅਚਾਨਕ ਮੌਤ ਤੋਂ ਬਾਅਦ ਮੈਂ ਇਕੱਲੀ ਹੋ ਗਈ। ਘਰ ਵਾਲੇ ਦੇ ਮਰਨ ਤੋਂ ਬਾਅਦ ਅੱਜ ਮੈਂ ਪਹਿਲੀ ਵਾਰ ਆਪਣੇ ਮਕਾਨ ਮਾਲਕ ਨੂੰ ਮਿਲੀ ਸੀ। ਘਰ ਦਾ ਮਾਲਕ 50 ਸਾਲ ਦਾ ਬੰਦਾ ਸੀ, ਬਹੁਤ ਅਮੀਰ ਸੀ। ਉਹਦੀ ਆਵਾਜ਼ ਇੰਨੀ ਮਜ਼ਬੂਤ ਸੀ ਕਿ ਸਰੀਰ ਵੀ ਮਜ਼ਬੂਤ ਸੀ। ਘਰ ਦਾ ਮਾਲਕ ਮੇਰੀ ਇਜਾਜ਼ਤ ਤੋਂ ਬਿਨਾਂ ਕਮਰੇ ਵਿੱਚ ਆਇਆ। ਮੈਂ ਉਸ ਵੇਲੇ ਨਹਾ ਰਹੀ ਸੀ। ਘਰ ਦਾ ਮਾਲਕ ਬਿਨਾਂ ਆਵਾਜ਼ ਹੀ ਉੱਤੇ ਅੰਦਰ ਆ ਗਿਆ। ਮੈਨੂੰ ਉਸ ਹਾਲ ਵਿੱਚ ਦੇਖਿਆ ਤਾਂ ਮੈਂ ਸ਼ਰਮ ਦੀ ਮਾਰੀ ਅੰਦਰ ਭੱਜ ਗਈ। ਥੋੜ੍ਹੀ ਦੇਰ ਬਾਅਦ ਕੱਪੜੇ ਬਦਲ ਕੇ ਆਈ। ਆਉਂਦੇ ਹੀ ਮੈਂ ਮਕਾਨ ਮਾਲਕ ਨੂੰ ਕਿਹਾ, ਤੁਸੀਂ ਮੇਰੀ ਇਜਾਜ਼ਤ ਤੋਂ ਬਿਨਾਂ ਕਿਉਂ ਆਏ? ਫਿਰ ਉਹਨੇ ਕਿਹਾ ਕਿ ਅੱਜ ਮਹੀਨੇ ਦੀ ਪਹਿਲੀ ਤਰੀਕ ਹੈ, ਤੈਨੂੰ ਪੂਰੇ 5 ਮਹੀਨੇ ਹੋ ਗਏ ਆ, 5 ਮਹੀਨਿਆਂ ਤੱਕ ਦਾ ਕਿਰਾਇਆ ਨਹੀਂ ਦਿੱਤਾ, ਪਰ ਮੈਨੂੰ ਇਸ ਮਹੀਨੇ ਦਾ ਕਿਰਾਇਆ ਕਦੋਂ ਦੇਣਾ? ਮੈਂ ਇਸ ਲਈ ਆਇਆ ਹਾਂ। ਜਿੱਦਾਂ ਹੀ ਮਕਾਨ ਮਾਲਕ ਨੇ ਕਿਰਾਏ ਦੀ ਗੱਲ ਕੀਤੀ, ਮੇਰੇ ਕੋਲ ਕਿਰਾਏ ਤੇ ਦੇਣ ਦੇ ਪੈਸੇ ਨਹੀਂ ਸੀ। ਮਕਾਨ ਮਾਲਕ ਦੀ ਨਜ਼ਰ ਨੂੰ ਮੈਂ ਨੋਟ ਕੀਤਾ, ਉਹ ਮੈਨੂੰ ਬਹੁਤ ਘੂਰ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਤੁਹਾਡੇ ਪੈਸੇ ਦੇ ਦੇਵਾਂਗੇ, ਥੋੜ੍ਹਾ ਜਿਹਾ ਟਾਈਮ ਚਾਹੀਦਾ। ਇਹ ਫੇਰ ਮਕਾਨ ਮਾਲਕ ਨੇ ਕਿਹਾ, ਮੈਂ ਤੈਨੂੰ ਅਗਲੇ 10 ਦਿਨਾਂ ਦਾ ਟਾਈਮ ਦਿੰਦਾ ਹਾਂ, ਸਮੇਂ ਦੇ ਪੈਸੇ ਨਾ ਦਿੱਤੇ ਤਾਂ ਕਮਰਾ ਖਾਲੀ ਕਰ ਦੇ। ਇੰਨਾ ਕਹਿ ਕੇ ਮਕਾਨ ਮਾਲਕ ਮੇਰੇ ਕਮਰੇ ਵਿੱਚੋਂ ਬਾਹਰ ਚਲਾ ਗਿਆ। ਉਸ ਘਰ ਵਿੱਚ ਮੇਰਾ 6ਵਾਂ ਮਹੀਨਾ ਸੀ। ਹੁਣ ਮੇਰੇ ਘਰ ਵਾਲੇ ਵੀ ਮੇਰੇ ਨਾਲ ਨਹੀਂ ਸੀ, ਇਸ ਲਈ ਮੈਂ ਇੱਕ ਨੌਕਰੀ ਲੱਭੀ। ਮੈਨੂੰ ਤਨਖਾਹ ਨਹੀਂ ਮਿਲੀ ਸੀ। ਮਕਾਨ ਮਾਲਕ ਨੇ 10 ਦਿਨਾਂ ਦਾ ਟਾਈਮ ਦਿੱਤਾ ਸੀ, ਇਸ ਲਈ ਮੈਂ ਪਰੇਸ਼ਾਨ ਸੀ। ਕੁਝ ਦਿਨਾਂ ਬਾਅਦ ਸ਼ਾਮ ਨੂੰ ਆਫਿਸ ਤੋਂ ਘਰ ਆਈ ਤਾਂ ਮੈਂ ਮੀਂਹ ਵਿੱਚ ਭਿੱਜ ਗਈ ਸੀ। ਮੇਰੇ ਉੱਪਰ ਚਿੱਕੜ ਦੇ ਛਿੱਟੇ ਪਏ ਹੋਏ ਸੀ। ਜਦੋਂ ਮੈਂ ਘਰ ਆਈ ਤਾਂ ਬਾਥਰੂਮ ਵਿੱਚ ਚਲੀ ਗਈ, ਪਰ ਅੰਦਰ ਗਰਮ ਪਾਣੀ ਨਹੀਂ ਆ ਰਿਹਾ ਸੀ। ਸ਼ਾਵਰ ਵਿੱਚ ਪਾਣੀ ਦੀ ਇੱਕ ਬੂੰਦ ਵੀ ਨਹੀਂ ਸੀ। ਮੀਂਹ ਵਿੱਚ ਭਿੱਜੀ ਹੋਈ ਤੇ ਚਿੱਕੜ ਨਾਲ ਲਿਬੜੀ ਹੋਈ ਮਾਲਕ ਦੇ ਥੱਲੇ ਵਾਲੇ ਪੋਰਸ਼ਨ ਵਿੱਚ ਆ ਗਈ। ਮੈਂ ਕਮਰੇ ਦੀ ਬੈਲ ਵਜਾਈ ਤਾਂ ਅਗਲੇ ਹੀ ਪਲ ਮਾਲਕ ਨੇ ਦਰਵਾਜ਼ਾ ਖੋਲ੍ਹਿਆ। ਖੋਲ੍ਹਦਿਆਂ ਹੀ ਮੈਂ ਉਸਨੂੰ ਪਾਣੀ ਦੀ ਸ਼ਿਕਾਇਤ ਕੀਤੀ। ਮਕਾਨ ਮਾਲਕ ਨੇ ਕਿਹਾ ਕਿ ਟੂਟੀਆਂ ਵਿੱਚ ਪਾਣੀ ਨਹੀਂ ਆ ਰਿਹਾ, ਪਰ ਮਕਾਨ ਮਾਲਕ ਦਾ ਧਿਆਨ ਕਿਤੇ ਹੋਰ ਸੀ। ਉਹ ਮੈਨੂੰ ਉੱਤੋਂ ਤੋਂ ਥੱਲੇ ਤੱਕ ਚੰਗੀ ਤਰ੍ਹਾਂ ਦੇਖਣ ਲੱਗਾ। ਇਸ ਵਕਤ ਮੇਰੇ ਗਿੱਲੇ ਕੱਪੜੇ ਮੇਰੇ ਸਰੀਰ ਨਾਲ ਚਿਪਕੇ ਹੋਏ ਸੀ। ਮਕਾਨ ਮਾਲਕ ਦੀ ਨਜ਼ਰ ਉੱਥੇ ਹੀ ਗਈ ਤੇ ਉਹਨੂੰ ਦੇਖਣ ਦਾ ਅੰਦਾਜ਼ਾ ਥੱਲੇ ਦੇਖਿਆ ਤਾਂ ਮੈਂ ਸ਼ਰਮਿੰਦਗੀ ਮਹਿਸੂਸ ਕਰਦੇ ਹੋਏ ਆਪਣੇ ਆਪ ਨੂੰ ਲੁਕਾਉਣ ਲੱਗੀ। ਮਾਲਕ ਮੈਨੂੰ ਦੇਖ ਕੇ ਆਨੰਦ ਲੈ ਰਿਹਾ ਸੀ। ਮੈਂ ਉਹਨੂੰ ਹੋਸ਼ ਵਿੱਚ ਲਿਆਉਣ ਦੇ ਲਈ ਉਹਦੇ ਕਮਰੇ ਵਿੱਚ ਵੜਨ ਲੱਗੀ। ਮੇਰੀ ਆਵਾਜ਼ ਵਿੱਚ ਉਹਨੂੰ ਹੋਸ਼ ਆਇਆ। ਉਹਨੇ ਆਪਣੀ ਟੂਟੀ ਦਾ ਪਾਣੀ ਦੇ ਦਿੱਤਾ। ਉਹਨੇ ਕਿਹਾ, ਅੱਜ ਪਾਣੀ ਨਾਲ ਟੈਂਕੀ ਨਹੀਂ ਭਰੀ, ਦੁਪਹਿਰ ਨੂੰ ਪਾਣੀ ਆਊਗਾ। ਮੈਂ ਘਰੇ ਨਹੀਂ ਸੀ, ਇਸ ਲਈ ਧਿਆਨ ਨਹੀਂ ਦਿੱਤਾ। ਉਹਨੇ ਆਪਣੀ ਬਾਲਟੀ ਭਰ ਕੇ ਮੈਨੂੰ ਪਾਣੀ ਦੇ ਦਿੱਤਾ। ਮੈਂ ਉਹ ਪਾਣੀ ਲਿਆ ਤੇ ਆਪਣੇ ਕਮਰੇ ਵਿੱਚ ਚਲੀ ਆਈ। ਮੈਂ ਉਸ ਬਾਲਟੀ ਦੇ ਪਾਣੀ ਨਾਲ ਨਹਾ ਕੇ ਫਰੈਸ਼ ਹੋ ਗਈ। ਅਗਲੀ ਸਵੇਰ ਟੂਟੀਆਂ ਵਿੱਚ ਪਾਣੀ ਨਹੀਂ ਆ ਰਿਹਾ ਸੀ। ਮੈਂ ਮਾਲਕ ਦੇ ਕੋਲ ਗਈ। ਉਹਨੂੰ ਕਿਹਾ ਕਿ ਮੇਰੇ ਘਰ ਵਿੱਚ ਪਾਣੀ ਨਹੀਂ ਆ ਰਿਹਾ ਤੇ ਇੱਥੇ ਨਹਾ ਲਵਾਂ। ਮੈਂ ਲੇਟ ਹੋ ਰਹੀ ਸੀ, ਇਸ ਲਈ ਉਹਦੇ ਘਰ ਦੇ ਬਾਥਰੂਮ ਵਿੱਚ ਨਹਾਉਣ ਲਈ ਚਲੀ ਗਈ। ਨਹਾਉਣ ਦੇ ਲਈ ਮੈਂ ਆਪਣੇ ਕੱਪੜੇ ਲਾਹੇ ਤੇ ਸ਼ਾਵਰ ਚਲਾ ਲਿਆ। ਮੈਨੂੰ ਏਦਾਂ ਮਹਿਸੂਸ ਹੋਇਆ ਕਿ ਕੋਈ ਮੈਨੂੰ ਬਾਹਰੋਂ ਦੇਖ ਰਿਹਾ। ਮੈਂ ਚੰਗੀ ਤਰ੍ਹਾਂ ਦਰਵਾਜ਼ੇ ਨੂੰ ਬੰਦ ਕੀਤਾ ਤੇ ਫਟਾਫਟ ਨਹਾ ਕੇ ਬਾਹਰ ਆ ਗਈ। ਮਕਾਨ ਮਾਲਕ ਮੇਰਾ ਇੰਤਜ਼ਾਰ ਕਰ ਰਿਹਾ ਸੀ। ਮੈਂ ਬਿਨਾਂ ਧਿਆਨ ਦਿੱਤੇ ਆਪਣੇ ਕਮਰੇ ਵਿੱਚ ਚਲੀ ਗਈ। ਫਿਰ ਮੈਂ ਆਫਿਸ ਵਿੱਚ ਚਲੀ ਗਈ। ਸ਼ਾਮ ਨੂੰ ਜਦੋਂ ਮੈਂ ਘਰ ਆਈ ਤਾਂ ਮੇਰੇ ਬਾਥਰੂਮ ਵਿੱਚ ਫਿਰ ਪਾਣੀ ਨਹੀਂ ਆ ਰਿਹਾ ਸੀ। ਮੈਂ ਮਾਲਕ ਦੇ ਕੋਲ ਜਾਵਾਂ ਤਾਂ ਉਹਨੂੰ ਦੱਸਾਂ ਕਿ ਪਾਣੀ ਨਹੀਂ ਆਉਂਦਾ, ਮੈਨੂੰ ਆਪਣੇ ਘਰ ਦੇ ਬਾਥਰੂਮ ਵਿੱਚ ਨਹਾਉਣ ਨਹੀਂ ਦੇਊਗਾ। ਮੈਂ ਨਹਾਉਣ ਦੇ ਬਹਾਨੇ ਉਹਦੇ ਕੋਲ ਗਈ ਤੇ ਬਾਥਰੂਮ ਦੇ ਅੰਦਰ ਜਾਣ ਦੀ ਬਜਾਏ ਘਰ ਦੇ ਪਿੱਛੇ ਚਲੀ ਗਈ, ਜਿੱਥੇ ਟੂਟੀ ਸੀ। ਮੈਨੂੰ ਮਾਲਕ ਦਾ ਇਹ ਸ਼ੱਕ ਸੀ। ਉਸ ਗੱਲ ਦਾ ਪਤਾ ਕੀਤਾ ਕਿ ਉਹ ਸੱਚ ਹੋ ਗਈ। ਉਹ ਮੇਰੇ ਘਰ ਵਿੱਚ ਪਾਣੀ ਦੀ ਟੂਟੀ ਬੰਦ ਕਰ ਗਿਆ ਸੀ, ਕਿਉਂਕਿ ਮੈਂ ਉਹਦਾ ਕਿਰਾਇਆ ਨਹੀਂ ਦਿੱਤਾ ਸੀ। ਫਿਰ ਮੈਂ ਪਿੱਛੇ ਵਾਲੀ ਟੂਟੀ ਚਲਾ ਲਈ ਤੇ ਫਰੈਸ਼ ਹੋ ਜਾਂਦੀ ਸੀ। ਉਹਦੇ ਮਕਾਨ ਮਾਲਕ ਕੋਲੋਂ ਟੂਟੀ ਦਾ ਕਾਰਨ ਪੁੱਛਿਆ ਤਾਂ ਉਹਨੇ ਕਿਹਾ ਕਿ ਮੈਂ ਸਾਰਾ ਦਿਨ ਘਰੇ ਇਕੱਲਾ ਰਹਿੰਦਾ, ਮੇਰੇ ਨਾਲ ਗੱਲ ਕਰਨ ਵਾਲਾ ਕੋਈ ਨਹੀਂ, ਇਸ ਲਈ ਬਸ ਮੈਂ ਤੈਨੂੰ ਚਿੜਚਿੜਾ ਰਿਹਾ ਸੀ ਤਾਂ ਕਿ ਤੂੰ 3-4 ਵਾਰ ਮੇਰੇ ਘਰ ਆਵੀਂ ਤੇ ਮੇਰੇ ਨਾਲ ਗੱਲ ਕਰੇ। ਮੈਂ ਕਿਹਾ ਕਿ ਜਾਣੀ ਤੂੰ ਇਹ ਜਾਣਬੁੱਝ ਕੇ ਸਭ ਕੁਝ ਕੀਤਾ ਕਿ ਮੈਂ ਤੇਰੇ ਨਾਲ ਗੱਲ ਕਰ ਸਕਾਂ। ਮਕਾਨ ਮਾਲਕ ਨੇ ਕਿਹਾ, ਤੂੰ ਠੀਕ ਕਹਿ ਰਹੀ ਹੈ। ਮੈਨੂੰ ਮਕਾਨ ਮਾਲਕ ਦਾ ਵਿਵਹਾਰ ਤੇ ਹਾਸਾ ਵੀ ਆਉਂਦਾ ਸੀ ਤੇ ਗੁੱਸਾ ਵੀ, ਪਰ ਉਹਦਾ ਘਬਰਾਇਆ ਹੋਇਆ ਚਿਹਰਾ ਦੇਖ ਕੇ ਮੈਂ ਆਪਣਾ ਗੁੱਸਾ ਸ਼ਾਂਤ ਕੀਤਾ। ਮਾਲਕ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਕਿ ਏਦਾਂ ਨਾ ਸੋਚ, ਤੁਸੀਂ ਇਕੱਲੇ ਹੋ, ਮੈਂ ਤੁਹਾਡੇ ਲਈ 1 ਘੰਟਾ ਕੱਢ ਸਕਦੀ ਹਾਂ। ਘਰ ਦੇ ਮਾਲਕ ਨੇ ਮੈਨੂੰ ਉਸ ਦਿਨ ਆਪਣੇ ਰਾਤ ਦੀ ਰੋਟੀ ਲਈ ਕਿਹਾ। ਉਹਨੇ ਆਪਣੇ ਹੱਥਾਂ ਨਾਲ ਮੈਨੂੰ ਬਣਾਈ ਹੋਈ ਰੋਟੀ ਖਵਾਈ। ਰੋਟੀ ਖਾਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਕੁਝ ਦਿਨਾਂ ਬਾਅਦ ਮੇਰੀ ਤਨਖਾਹ ਮਿਲ ਗਈ। ਫਿਰ ਮੈਂ ਆਪਣਾ ਕਿਰਾਇਆ ਦੇ ਦਿੱਤਾ। ਘਰ ਦਾ ਮਾਲਕ ਮੇਰੇ ਨਾਲ ਕੁਝ ਜ਼ਿਆਦਾ ਹੀ ਦੋਸਤੀ ਵਾਲਾ ਵਰਤਾਓ ਕਰਨ ਲੱਗ ਪਿਆ। ਇੱਕ ਦਿਨ ਐਤਵਾਰ ਸੀ। ਮੈਨੂੰ ਹਫ਼ਤੇ ਦੇ ਇੱਕ ਦਿਨ ਦੀ ਛੁੱਟੀ ਹੁੰਦੀ ਸੀ ਤੇ ਐਤਵਾਰ ਦੀ ਰਾਤ ਦੇ 8 ਵਜੇ ਸੀ। ਮੈਂ ਹਜੇ ਸੁੱਤੀ ਵੀ ਨਹੀਂ ਸੀ ਤੇ ਅਚਾਨਕ ਮੇਰੇ ਕਮਰੇ ਦਾ ਦਰਵਾਜ਼ਾ ਖੜਕਿਆ। ਮੇਰੀ ਨੀਂਦ ਖੁੱਲ੍ਹ ਗਈ। ਮੈਂ ਅੱਖਾਂ ਮਲਦੀ ਹੋਈ ਤੇ ਉੱਠੀ ਤੇ ਦਰਵਾਜ਼ਾ ਖੋਲ੍ਹਿਆ ਤਾਂ ਘਰ ਦਾ ਮਾਲਕ ਖੜ੍ਹਾ ਸੀ। ਉਹਨੇ ਮੈਨੂੰ ਕਿਹਾ ਕਿ ਇੰਦੂ, ਤੂੰ ਮੇਰੇ ਨਾਲ ਬਾਜ਼ਾਰ ਚੱਲੇਂਗੀ? ਮੇਰੀ ਕਾਰ ਖਰਾਬ ਹੋ ਗਈ, ਆਪਾਂ ਦੋਵੇਂ ਸਕੂਟਰੀ ਤੇ ਜਾ ਸਕਦੇ ਹਾਂ। ਮੈਂ ਹਜੇ ਉਸ ਸ਼ਹਿਰ ਦੇ ਬਾਜ਼ਾਰ ਨਹੀਂ ਦੇਖਿਆ ਸੀ ਤੇ ਇਹ ਵੀ ਨਹੀਂ ਪਤਾ ਸੀ ਕਿ ਕਿੱਥੇ ਹੈ। ਮੈਂ ਕਿਹਾ ਕਿ ਮੈਂ ਉਹਦੇ ਨਾਲ ਆਉਂਗੀ, ਮੈਂ ਵੀ ਕੁਝ ਸਮਾਨ ਖਰੀਦਣਾ, ਇਸ ਲਈ ਉਹਦੇ ਨਾਲ ਬਾਜ਼ਾਰ ਲਈ ਤਿਆਰ ਹੋ ਗਈ। ਅਸੀਂ ਦੋਨੇ ਸਕੂਟਰੀ ਲੈ ਕੇ ਜਾਣ ਲੱਗੇ ਤਾਂ ਅੱਧੇ ਰਸਤੇ 'ਚ ਮਾਲਕ ਨੇ ਆਪਣਾ ਹੱਥ ਮੇਰੇ ਲੱਕ ਵਿੱਚ ਰੱਖ ਦਿੱਤਾ। ਮੈਂ ਉਹਦੀ ਇਸ ਹਰਕਤ ਤੇ ਹੈਰਾਨ ਹੋ ਗਈ। ਵੈਸੇ ਵੀ ਮੈਂ ਛੋਟੇ ਟੌਪ ਪਾਉਂਦੀ ਸੀ। ਮਾਲਕ ਨੇ ਅਚਾਨਕ ਆਪਣਾ ਹੱਥ ਮੇਰੇ ਲੱਕ ਤੇ ਰੱਖਿਆ। ਜਿੱਦਾਂ ਹੀ ਉਹਨੇ ਹੱਥ ਰੱਖਿਆ, ਮੈਂ ਸਕੂਟਰੀ ਕਿਨਾਰੇ ਤੇ ਰੋਕ ਦਿੱਤੀ। ਮੈਂ ਉਹਨੂੰ ਕਿਹਾ ਕਿ ਇਹ ਤੁਸੀਂ ਕੀ ਕਰ ਰਹੇ ਹੋ? ਤਾਂ ਮਾਲਕ ਨੇ ਕਿਹਾ, ਮੈਨੂੰ ਪਿੱਛੇ ਬੈਠਣ ਤੋਂ ਡਰ ਲੱਗਦਾ, ਇਸ ਲਈ ਮੈਂ ਤੈਨੂੰ ਫੜ ਕੇ ਬੈਠ ਗਿਆ। ਉਹਦੀ ਉਮਰ ਦਾ ਲਿਹਾਜ਼ ਕਰਦੇ ਹੋਏ ਮੈਂ ਉਹਨੂੰ ਕੁਝ ਜ਼ਿਆਦਾ ਨਹੀਂ ਕਿਹਾ ਤੇ ਸਕੂਟਰੀ ਦੇ ਪਿੱਛੇ ਦਾ ਹਿੱਸਾ ਪੂਰਾ ਛੱਡ ਕੇ ਉਹਨੂੰ ਬੈਠਣ ਲਈ ਕਿਹਾ। ਸਕੂਟਰੀ ਸਟਾਰਟ ਕਰਕੇ ਫਿਰ ਤੁਰਨ ਲੱਗੇ। ਅੱਗੇ ਇੱਕ ਵੱਡਾ ਜਿਹਾ ਬ੍ਰੇਕਰ ਸੀ। ਮੈਂ ਉੱਥੇ ਬ੍ਰੇਕ ਲਾਈ। ਮਕਾਨ ਮਾਲਕ ਪਿੱਛੋਂ ਉਛਲ ਕੇ ਮੇਰੇ ਉੱਪਰ ਹੀ ਆ ਗਿਆ। ਉਹਦਾ ਹੱਥ ਫਿਰ ਮੇਰੇ ਲੱਕ ਤੇ ਸੀ। ਮੈਂ ਉਸ ਵਕਤ ਹੈਰਾਨ ਹੋ ਗਈ, ਪਰ ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਬਾਜ਼ਾਰ ਪਹੁੰਚ ਕੇ ਮੈਂ ਕਾਫੀ ਸਮਾਨ ਖਰੀਦਿਆ। ਮੈਂ ਆਪਣੀ ਖਰੀਦਦਾਰੀ ਮਾਲਕ ਦੇ ਬੈਗ ਵਿੱਚ ਰੱਖ ਦਿੱਤੀ, ਕਿਉਂਕਿ ਮੇਰਾ ਬੈਗ ਭਰ ਗਿਆ ਸੀ। ਘਰ ਪਹੁੰਚਣ ਦੇ ਕੁਝ ਦੇਰ ਬਾਅਦ ਮੀਂਹ ਫੇਰ ਪੈਣ ਲੱਗ ਪਿਆ। ਉਸ ਘਰ ਵਿੱਚ ਅੱਜ ਮੈਨੂੰ ਕੁਝ ਨਵਾਂਪਣ ਜਿਹਾ ਮਹਿਸੂਸ ਹੋਇਆ। ਥੋੜ੍ਹਾ ਜਿਹਾ ਮੀਂਹ ਤੇਜ਼ ਹੋਇਆ ਤਾਂ ਪੂਰਾ ਕਮਰਾ ਮੀਂਹ ਨਾਲ ਚੋਣ ਲੱਗ ਪਿਆ। ਮੈਂ ਪੂਰੀ ਰਾਤ ਸੌਂ ਨਹੀਂ ਸਕੀ। ਮੈਂ ਮਕਾਨ ਮਾਲਕ ਨੂੰ ਉਹਦੇ ਮਕਾਨ ਦੀ ਸਮੱਸਿਆ ਦੱਸੀ। ਜਦੋਂ ਉਹਨਾਂ ਨੇ ਆਪਣੇ ਘਰ ਰਹਿਣ ਦੀ ਸਲਾਹ ਦਿੱਤੀ ਤਾਂ ਇਹਨਾਂ ਹਾਲਾਤਾਂ ਵਿੱਚ ਮੇਰੇ ਕੋਲ ਉਹਦੇ ਘਰ ਰਹਿਣ ਦੇ ਇਲਾਵਾ ਹੋਰ ਕੁਝ ਨਹੀਂ ਸੀ। ਇਸ ਲਈ ਮੈਂ ਉਹਦੇ ਘਰ ਵਿੱਚ ਸੌਣ ਦੇ ਲਈ ਚਲੀ ਗਈ। ਉਹਨੇ ਮੈਨੂੰ ਆਪਣੇ ਘਰ ਦੇ ਵਿੱਚ ਇੱਕ ਕਮਰਾ ਕਿਰਾਏ ਲਈ ਰਹਿਣ ਲਈ ਦਿੱਤਾ। ਮਕਾਨ ਮਾਲਕ ਨੇ ਮੈਨੂੰ ਦੱਸਿਆ ਕਿ ਇਹ ਕਮਰਾ ਉਹਦੀ ਘਰਵਾਲੀ ਦਾ ਸੀ। ਇਹ ਉਹਦੀ ਘਰਵਾਲੀ ਦਾ ਆਪਣਾ ਕਮਰਾ ਸੀ। ਘਰ ਦਾ ਮਾਲਕ ਬਹੁਤ ਅਮੀਰ ਸੀ। ਮੈਨੂੰ ਦੱਸਦਾ ਸੀ ਕਿ ਉਹਦੀ ਘਰਵਾਲੀ ਆਪਣੇ ਮੁੰਡੇ ਦੇ ਨਾਲ ਦੂਜੇ ਸ਼ਹਿਰ ਗਈ ਹੋਈ ਹੈ। ਉਸ ਕਮਰੇ ਵਿੱਚ ਸੌਣ ਤੋਂ ਪਹਿਲਾਂ ਮੈਂ ਬਿਸਤਰਾ ਵਿਛਾਉਣ ਲੱਗੀ ਤਾਂ ਮਾਲਕ ਆ ਗਿਆ। ਉਸ ਦੇ ਹੱਥ ਵਿੱਚ ਔਰਤਾਂ ਵਾਲੇ ਕੱਪੜਿਆਂ ਦਾ ਡੱਬਾ ਸੀ। ਉਹਨੇ ਕਿਹਾ ਕਿ ਬਾਜ਼ਾਰ ਤੋਂ ਮੈਂ ਆਪਣੇ ਕੱਪੜਿਆਂ ਦਾ ਡੱਬਾ ਮੇਰੇ ਬੈਗ ਵਿੱਚ ਰੱਖ ਦਿੱਤਾ ਤੇ ਤੂੰ ਲੈਣਾ ਭੁੱਲ ਗਈ ਸੀ। ਮੈਂ ਉਹਦੇ ਬੈਗ ਵਿੱਚ ਉਹ ਕੱਪੜੇ ਭੁੱਲ ਗਈ ਸੀ। ਜਦੋਂ ਮੈਂ ਬਾਜ਼ਾਰ ਗਈ ਸੀ ਤਾਂ ਉਹਦੇ ਬੈਗ ਵਿੱਚ ਰੱਖ ਦਿੱਤੇ ਸੀ। ਮੈਂ ਫਟਾਫਟ ਉਹ ਡੱਬਾ ਲਿਆ, ਕਿਉਂਕਿ ਉਹ ਇੱਕ ਔਰਤਾਂ ਦੇ ਕੱਪੜੇ ਸੀ। ਫਿਰ ਮਾਲਕ ਨੇ ਉਹਨੂੰ ਗੁੱਡ ਨਾਈਟ ਕਿਹਾ ਤਾਂ ਮੈਂ ਲਾਈਟ ਬੰਦ ਕਰ ਦਿੱਤੀ ਤਾਂ ਮਾਲਕ ਨੇ ਲਾਈਟ ਜਗਾ ਦਿੱਤੀ। ਉਹਨੇ ਕਿਹਾ ਕਿ ਰੁਕੋ, ਹਜੇ ਵੀ ਕੀ ਸੌਣਾ ਨਹੀਂ ਗਾ, ਇੰਨੀ ਕਾਹਲ ਕਿਸ ਗੱਲ ਦੀ ਹੈ। ਬਾਹਰ ਜਾ ਕੇ ਰਸੋਈ ਵਿੱਚ ਜਾ ਕੇ ਕਾੜ੍ਹਾ ਬਣਾ ਲਓ ਤੇ ਉਹਨੂੰ ਪੀ ਲਓ। ਮੀਂਹ ਵਿੱਚ ਭਿੱਜਣ ਨਾਲ ਤੁਹਾਨੂੰ ਛਿੱਕਾਂ ਆ ਰਹੀਆਂ। ਘਰ ਆਉਣ ਤੇ ਬਾਅਦ ਮੈਨੂੰ ਬਹੁਤ ਛਿੱਕਾਂ ਮੈਂ ਮਾਰ ਰਹੀ ਸੀ। ਮੈਂ ਆਪਣੇ ਵੱਲ ਧਿਆਨ ਨਹੀਂ ਦਿੱਤਾ, ਪਰ ਮਕਾਨ ਮਾਲਕ ਮੇਰੇ ਵੱਲ ਜ਼ਿਆਦਾ ਹੀ ਧਿਆਨ ਦੇ ਰਿਹਾ ਸੀ। ਉਹਦਾ ਸੁਭਾਅ ਬਹੁਤ ਵਧੀਆ ਸੀ। ਉਹ ਕਾੜ੍ਹਾ ਪੀਣ ਤੋਂ ਬਾਅਦ ਮੈਨੂੰ ਛਿੱਕਾਂ ਨਹੀਂ ਆਈਆਂ ਸੀ। ਮੈਂ ਬੜੇ ਆਰਾਮ ਨਾਲ ਸੁੱਤੀ। ਅਗਲੇ ਦਿਨ ਮੈਂ ਫਿਰ ਛੁੱਟੀ ਕਰ ਲਈ ਸੀ। ਅਲਾਰਮ ਨਹੀਂ ਲਾਇਆ ਸੀ ਤੇ ਲੇਟ ਹੋ ਗਈ। ਇੱਦਾਂ ਦਾ ਬਹਾਨਾ ਸੋਚ ਕੇ ਛੁੱਟੀ ਕਰ ਲਈ ਸੀ। ਸਵੇਰੇ ਮੈਂ 10 ਵਜੇ ਉੱਠੀ। ਜਿੱਦਾਂ ਹੀ ਮੈਂ ਉੱਠੀ ਤਾਂ ਟਾਈਮ ਦੇਖਿਆ ਤਾਂ ਮੈਨੂੰ ਅਹਿਸਾਸ ਹੋਇਆ ਕਿ ਮੈਂ ਘਰ ਵਿੱਚ ਨਹੀਂ ਸੀ, ਮੈਂ ਮਕਾਨ ਮਾਲਕ ਦੇ ਘਰੇ ਸੀ। ਇਸ ਤੋਂ ਪਹਿਲਾਂ ਕਿ ਮਾਲਕ ਮੈਨੂੰ ਬੁਲਾਉਣ ਆਉਂਦਾ, ਮੈਂ ਨਹਾਉਣ ਲਈ ਚਲੀ ਗਈ। ਮੈਂ ਨਹਾ ਕੇ ਬਾਹਰ ਆਈ ਤਾਂ ਆਪਣੇ ਸਰੀਰ 'ਤੇ ਮੈਂ ਤੌਲੀਆ ਲਪੇਟਿਆ ਹੋਇਆ ਸੀ। ਮੈਂ ਆਪਣੇ ਬੈਗ 'ਚੋਂ ਕੱਪੜੇ ਲੱਭ ਰਹੀ ਸੀ ਕਿ ਕਿਹੜੇ ਕੱਪੜੇ ਪਾਵਾਂ ਤਾਂ ਅਚਾਨਕ ਮਾਲਕ ਮੇਰੇ ਕਮਰੇ ਵਿੱਚ ਆਇਆ। ਜਿਸ ਕਮਰੇ ਵਿੱਚ ਮੈਂ ਸੀ, ਉਸ ਕਮਰੇ ਦਾ ਦਰਵਾਜ਼ਾ ਮੈਂ ਬੰਦ ਨਹੀਂ ਕੀਤਾ ਸੀ। ਦਰਵਾਜ਼ਾ ਖੁੱਲ੍ਹਾ ਹੋਣ ਕਾਰਨ ਮਾਲਕ ਮੇਰੇ ਕਮਰੇ ਵਿੱਚ ਆ ਗਿਆ। ਉਹ ਮੈਨੂੰ ਅੱਧੇ ਪਾਏ ਹੋਏ ਕੱਪੜੇ ਦੇਖ ਕੇ ਬਿਨਾਂ ਸਿਰ ਘੁਮਾਏ ਇਹੀ ਦੇਖੀ ਜਾ ਰਿਹਾ ਸੀ। ਤਾਂ ਮੈਂ ਆਪਣੇ ਹੱਥ ਵਿੱਚ ਕੱਪੜੇ ਲੈ ਕੇ ਬਾਥਰੂਮ ਵਿੱਚ ਚਲੀ ਗਈ। ਜਦੋਂ ਮੈਂ ਕੱਪੜੇ ਪਾ ਕੇ ਬਾਹਰ ਆਈ ਤਾਂ ਮਾਲਕ ਕਮਰੇ ਵਿੱਚ ਨਹੀਂ ਦਿਸਿਆ। ਉਹ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਬਾਹਰ ਗਈ ਤਾਂ ਦੇਖਿਆ ਉਹ ਬਰਾਂਡੇ ਵਿੱਚ ਬੈਠਾ ਸੀ। ਕਮਰੇ ਵਿੱਚ ਜੋ ਕੁਝ ਹੋਇਆ, ਉਹਦੇ ਨਾਲ ਮੇਰਾ ਸਿਰ ਝੁਕ ਗਿਆ। ਮਾਲਕ ਮੈਨੂੰ ਸਮਝ ਗਿਆ। ਉਹ ਮੇਰੇ ਤੋਂ ਮਾਫ਼ੀ ਮੰਗਣ ਲੱਗਾ। ਉਹਨੇ ਕਿਹਾ ਕਿ ਮੈਂ ਤੇਰੇ ਲਈ ਰੋਟੀ ਬਣਾਈ ਹੈ, ਇਸ ਲਈ ਤੈਨੂੰ ਬੁਲਾਉਣ ਆਇਆ। ਜੋ ਕੁਝ ਵੀ ਹੋਇਆ ਉਹ ਗਲਤੀ ਨਾਲ ਹੋਇਆ। ਮੈਂ ਰੋਟੀ ਖਾਣ ਬੈਠ ਗਈ। ਰੋਟੀ ਖਾਂਦੇ ਸਮੇਂ ਮੈਂ ਉਹਨੂੰ ਕਿਹਾ ਕਿ ਮੈਨੂੰ ਦੂਸਰਾ ਘਰ ਲੱਭਣਾ ਚਾਹੀਦਾ ਹੈ। ਉਹਨੇ ਕਿਹਾ, ਬਿਲਕੁਲ ਵੀ ਨਹੀਂ, ਤੈਨੂੰ ਦੂਸਰਾ ਘਰ ਲੱਭਣ ਦੀ ਕੋਈ ਲੋੜ ਨਹੀਂ। ਮੈਂ ਫਟਾਫਟ ਕੋਈ ਮਿਸਤਰੀ ਬੁਲਾਉਣਾ, ਉਸ ਨੂੰ ਤੋਂ ਕਮਰਾ ਬਣਾ ਦੇਊਂਗਾ। ਜਦੋਂ ਤੱਕ ਉੱਪਰ ਦਾ ਕਮਰਾ ਤਿਆਰ ਨਹੀਂ ਹੁੰਦਾ, ਉਦੋਂ ਤੱਕ ਤੂੰ ਬਿਨਾਂ ਕਿਸੇ ਝਿਜਕ ਦੇ ਇੱਥੇ ਰਹਿ ਸਕਦੀ ਹੈ। ਮੇਰੀ ਘਰਵਾਲੀ 15 ਦਿਨ ਤੱਕ ਘਰ ਨਹੀਂ ਆ ਰਹੀ। ਜਦੋਂ ਆਊਗੀ ਉਦੋਂ ਤੱਕ ਤੇਰਾ ਕਮਰਾ ਤਿਆਰ ਹੋ ਜਾਊਗਾ। 3 ਦਿਨ ਹੋ ਗਏ, ਮਾਲਕ ਮਿਸਤਰੀ ਨੂੰ ਲੈ ਆਇਆ। ਮੇਰੇ ਕਮਰੇ ਵਿੱਚ ਕੰਮ ਸ਼ੁਰੂ ਹੋ ਗਿਆ ਸੀ, ਪਰ ਮੈਂ ਸੋਚਦੀ ਸੀ ਕਮਰੇ ਦੇ ਕਰਕੇ ਮੈਂ ਆਫਿਸ ਵੀ ਨਹੀਂ ਜਾ ਰਹੀ। ਅਗਲੇ ਮਹੀਨੇ ਮੇਰੀ ਤਨਖਾਹ ਵੀ ਓਨੀ ਹੀ ਘੱਟ ਸੀ, ਯਾਨੀ ਕਿ ਅੱਧੀ ਹੋ ਗਈ ਸੀ। ਮੈਨੂੰ ਮਾਲਕ ਦੇ ਨਾਲੋਂ ਘਰ ਵਿੱਚ ਰਹਿਣਾ ਚੰਗਾ ਲੱਗਦਾ ਸੀ, ਇਸ ਲਈ ਮੈਂ ਮਾਲਕ ਦੇ ਘਰ ਵਿੱਚ ਰਹਿਣ ਦਾ ਕੋਈ ਢੰਗ ਲੱਭਣਾ ਸੀ। ਮੈਂ ਉਹਦੇ ਘਰਵਾਲੀ ਦੇ ਕੱਪੜੇ ਪਾਉਂਦੀ ਸੀ ਅਤੇ ਮੈਂ ਮਾਲਕ ਦੀ ਰਸੋਈ ਵਿੱਚ ਕੰਮ ਕਰਦੀ ਸੀ। ਮਾਲਕ ਨੇ ਪਿੱਛੇ ਆ ਕੇ ਮੈਨੂੰ ਫੜ ਲਿਆ। ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮਾਲਕ ਕਹਿਣ ਲੱਗਿਆ ਕਿ ਮੈਨੂੰ ਲੱਗਿਆ ਮੇਰੀ ਘਰਵਾਲੀ ਹੈ, ਮੇਰੇ ਤੋਂ ਪਿੱਛੇ ਹੋ ਗਿਆ, ਮੈਨੂੰ ਮਾਫ਼ ਕਰ ਦੇ। ਬਾਅਦ ਵਿੱਚ ਬਚਿਆ ਹੋਇਆ ਖਾਣਾ ਲੈ ਕੇ ਆ ਗਈ ਤੇ ਪਲੇਟ ਮੇਰੇ ਹੱਥੋਂ ਡਿੱਗ ਪਈ। ਮਾਲਕ ਮੇਰੇ ਪਿੱਛੇ ਆ ਗਿਆ ਤੇ ਉਹਦਾ ਪੈਰ ਤਿਲਕ ਗਿਆ ਤੇ ਉਹ ਡਿੱਗ ਗਿਆ। ਮੈਂ ਫਟਾਫਟ ਉਹਨੂੰ ਚੁੱਕਿਆ ਤੇ ਉਹਦੇ ਕਮਰੇ ਵਿੱਚ ਬਾਥਰੂਮ ਵਿੱਚ ਲੈ ਗਈ। ਮੈਂ ਉਹਦੇ ਸਰੀਰ 'ਤੇ ਪਾਣੀ ਪਾਉਣ ਲੱਗੀ। ਬਾਥਰੂਮ ਵਿੱਚੋਂ ਬਾਹਰ ਆ ਗਈ ਤਾਂ ਮਾਲਕ ਦਾ ਸਰੀਰ ਬੜਾ ਭਰਿਆ ਹੋਇਆ ਸੀ। ਜਦੋਂ ਕੱਪੜੇ ਬਦਲ ਕੇ ਬਾਹਰ ਵਿੱਚੋਂ ਆਇਆ ਤਾਂ ਉਹਦਾ ਹੱਥ ਫੜ ਕੇ ਉਹਨੂੰ ਉਹਦੇ ਬਿਸਤਰੇ ਤੱਕ ਲੈ ਗਈ। ਮਾਲਕ ਜਲਦੀ ਨਹੀਂ ਉੱਠਿਆ, ਹਜੇ ਵੀ ਸੁੱਤਾ ਪਿਆ ਸੀ। ਜਦੋਂ ਮੈਂ ਉਹਦੇ ਲਈ ਚਾਹ ਲੈ ਕੇ ਗਈ, ਮਿਸਤਰੀ ਆਪਣੇ ਕੰਮ ਤੇ ਲੱਗੇ ਹੋਏ ਸੀ। ਕਮਰੇ ਵਿੱਚ ਸਾਡੇ ਇਲਾਵਾ ਕਿਸੇ ਦਾ ਧਿਆਨ ਨਹੀਂ ਸੀ। ਮੈਂ ਮਾਲਕ ਦੀਆਂ ਗੱਲਾਂ ਕਰਨ ਲੱਗ ਪਈ। ਮੇਰੇ ਮਨ ਵਿੱਚ ਵਿਚਾਰ ਉੱਠ ਰਹੇ ਸੀ ਕਿ ਮੈਂ ਬਾਥਰੂਮ ਦਾ ਕਹਿ ਕੇ ਥੱਲੇ ਆ ਗਈ। 4-5 ਦਿਨ ਹੋ ਗਏ ਸੀ ਮੈਂ ਆਫਿਸ ਨਹੀਂ ਗਈ ਸੀ, ਕਿਉਂਕਿ ਮਾਲਕ ਦੇ ਘਰ ਬਿਜੀ ਸੀ। ਪੰਜਵੇਂ ਦਿਨ ਉਹਦਾ ਦਰਦ ਵੱਧ ਗਿਆ। ਮੈਂ ਮਾਲਕ ਦੇ ਲਈ ਸੂਪ ਲਿਆਈ। ਮੈਂ ਉਹਦੇ ਵੱਲ ਹੱਥ ਵਧਾਇਆ। ਉਹਨੇ ਮੇਰੇ ਹੱਥੋਂ ਸੂਪ ਲਿਆ ਤੇ ਮੈਨੂੰ ਕਿਹਾ ਕਿ ਤੂੰ ਇਹਨਾਂ 5 ਦਿਨਾਂ ਵਿੱਚ ਮੇਰੇ ਨਾਲ ਕਿੰਨਾ ਕਰ ਰਹੀ ਹੈ, ਤੇਰੀ ਦੇਖਭਾਲ ਕਰਕੇ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਮੈਂ ਕਿਹਾ, ਨਹੀਂ ਅੰਕਲ, ਮੈਂ ਤੁਹਾਨੂੰ ਪਿਆਰ ਕਰਨ ਤੋਂ ਬਿਲਕੁਲ ਵੀ ਨਹੀਂ ਰੋਕਿਆ। ਮੇਰੇ ਇੰਨਾ ਕਹਿਣ ਤੇ ਮਾਲਕ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਉਹ ਸਮਝ ਗਿਆ ਮੇਰੇ ਮਨ ਵਿੱਚ ਕੀ ਹੈ। ਉਹ ਮੇਰੇ ਕੋਲ ਆਉਣ ਲੱਗਾ, ਪਰ ਮੈਂ ਉਸ ਨੂੰ ਰੋਕ ਦਿੱਤਾ। ਮੈਂ ਉਹਨੂੰ ਦੱਸਿਆ ਕਿ ਮੈਂ ਇੱਕ ਜਵਾਨ ਕੁੜੀ ਹਾਂ ਤੇ ਵਿਧਵਾ। ਮੈਂ ਇੰਨੀ ਆਸਾਨੀ ਨਾਲ ਤੁਹਾਡੇ ਕੋਲੇ ਨਹੀਂ ਆਵਾਂਗੀ। ਮੈਂ ਆਪਣੇ ਨਵੇਂ ਰਿਸ਼ਤੇ ਦੀ ਸ਼ੁਰੂਆਤ ਕਰਨਾ ਚਾਹੁੰਦੀ ਹਾਂ। ਮੈਂ ਉਹ ਕੁੜੀ ਹਾਂ ਜਿਹਨੂੰ ਪੈਸਿਆਂ ਦੀ ਹਜੇ ਬਹੁਤ ਜ਼ਿਆਦਾ ਲੋੜ ਹੈ। ਮਾਲਕ ਦੀ ਦੌਲਤ ਤੇ ਮੇਰੀ ਨਜ਼ਰ ਸੀ। ਭਾਵੇਂ ਹੀ ਮਾਲਕ 50 ਸਾਲ ਦਾ ਸੀ, ਪਰ ਉਹਦੇ ਵਿੱਚ ਹਜੇ ਵੀ ਜਵਾਨ ਮੁੰਡਿਆਂ ਵਾਲੀ ਤਾਕਤ ਸੀ। ਉਹ ਮੈਨੂੰ ਦੇਖਦਾ ਸੀ ਤਾਂ ਉਸ ਦਿਨ ਅਸੀਂ ਦੋਵੇਂ ਆਪਣੇ ਨਵੇਂ ਰਿਸ਼ਤੇ ਦਾ ਜਸ਼ਨ ਮਨਾਉਣ ਦੇ ਲਈ ਇੱਕ ਬਾਰ ਵਿੱਚ ਲੈ ਗਿਆ। ਮਾਲਕ ਮੈਨੂੰ ਬਾਰ ਵਿੱਚ ਲੈ ਗਿਆ ਜਿੱਥੇ ਉਹਦੇ ਕੁਝ ਦੋਸਤ ਜਾਣਦੇ ਸੀ। ਉਹਦੇ ਕੁਝ ਦੋਸਤ ਉਹਨੂੰ ਮਿਲੇ। ਇਸ ਵੇਲੇ ਮੇਰਾ ਹੱਥ ਫੜ ਕੇ ਘੁੰਮ ਰਿਹਾ ਸੀ। ਮੈਨੂੰ ਬਾਅਦ ਵਿੱਚ ਪਤਾ ਨਹੀਂ ਕੀ ਹੋਇਆ, ਸਾਰੇ ਮੈਨੂੰ ਹੀ ਦੇਖਣ ਲੱਗ ਪਏ, ਪਰ ਸਾਨੂੰ ਕਿਸੇ ਦੀ ਪਰਵਾਹ ਨਹੀਂ ਸੀ। ਮੈਨੂੰ ਮਾਲਕ ਕੋਲੋਂ ਖੁਸ਼ੀ ਚਾਹੀਦੀ ਸੀ। ਉਸ ਲਈ ਮੈਂ ਉਹਨੂੰ ਖੁਸ਼ੀ ਦੇਣ ਲਈ ਤਿਆਰ ਸੀ ਜਿਹੜੀ ਉਹ ਹੀ ਚਾਹੁੰਦਾ ਸੀ। ਬਾਰ ਵਿੱਚ ਘੁੰਮਦੇ-ਘੁੰਮਦੇ ਮਾਲਕ ਦਾ ਸਾਹ ਚੜ੍ਹ ਗਿਆ। ਉਹਨੇ ਇੱਕ ਕਮਰਾ ਬੁੱਕ ਕਰਵਾਇਆ। ਮੈਂ ਉਸ ਬਾਰ ਵਿੱਚ ਕਈ ਮਰਦਾਂ ਤੇ ਔਰਤਾਂ ਨੂੰ ਦੇਖਿਆ। ਕਮਰੇ ਦੇ ਨਾਲ ਵਿਸ਼ੇਸ਼ ਕਮਰੇ ਵਿੱਚ ਜਾਂਦੇ ਸਮੇਂ ਅਚਾਨਕ ਮੇਰੀ ਨਜ਼ਰ ਬਾਹਰ ਇੱਕ ਔਰਤ ਤੇ ਪਈ। ਉਹ ਇੱਕ ਨੌਜਵਾਨ ਦੇ ਨਾਲ ਬਾਰ ਵਿੱਚ ਆਈ ਸੀ। ਮਾਲਕ ਦੇ ਪੈਸਿਆਂ ਤੇ ਮੇਰੀ ਨਜ਼ਰ ਸੀ। ਮੈਂ ਵੀ ਆਪਣਾ ਪੈਸਾ ਬਣਾਉਣਾ ਚਾਹੁੰਦੀ ਸੀ। ਮੈਂ ਮਾਲਕ ਨੂੰ ਕਿਹਾ ਕਿ ਉਸ ਔਰਤ ਨੂੰ ਸਾਡੇ ਕਮਰੇ ਵਿੱਚ ਡਰਿੰਕ ਲਿਆਉਣ ਲਈ ਕਹੋ। ਮਾਲਕ ਨੇ ਕਿਹਾ ਕਿ ਮੈਂ ਉਹਨੂੰ ਡਰਿੰਕ ਲਿਆਉਣ ਲਈ ਨਹੀਂ ਕਹਿ ਸਕਦਾ। ਇਸ ਲਈ ਮਾਲਕ ਨੇ ਦੂਸਰੀ ਔਰਤ ਦੇ ਲਈ ਪੈਸੇ ਦਿੱਤੇ। ਉਹ ਸਾਡੇ ਕਮਰੇ ਵਿੱਚ ਡਰਿੰਕ ਲਿਆਉਣ ਲੱਗੀ। ਉਹ ਚਲੀ ਗਈ। ਡਰਿੰਕ ਪੀਣ ਤੋਂ ਬਾਅਦ ਜਦੋਂ ਮੈਂ ਆਪਣੇ ਕੱਪੜੇ ਥੱਲੇ ਸੁੱਟੇ ਤਾਂ ਮਾਲਕ ਦੇ ਹੋਸ਼ ਉੱਡ ਗਏ। ਉਹ ਮੇਰੇ ਗੋਰੇ ਸਰੀਰ ਨੂੰ ਘੂਰ-ਘੂਰ ਕੇ ਦੇਖਦਾ ਰਿਹਾ। ਮਾਲਕ ਨੇ ਕਿਹਾ ਕਿ ਮੈਂ ਕਦੋਂ ਤੱਕ ਤੇਰੇ ਨਾਲ ਦੋਸਤੀ ਕਰਨਾ ਚਾਹੁੰਦਾ ਸੀ। ਮੈਨੂੰ ਤੇਰੀ ਪਹਿਲੀ ਝਲਕ ਹੀ ਬਹੁਤ ਪਸੰਦ ਆਈ ਸੀ। ਮੈਨੂੰ ਖਾਸ ਤੌਰ ਤੇ ਇੱਦਾਂ ਦੀ ਤਿੱਖੀ ਮਿਰਚ ਦਾ ਸਵਾਦ ਲੈਣਾ ਚੰਗਾ ਲੱਗਦਾ ਹੈ। ਮਾਲਕ ਨੇ ਮੈਨੂੰ ਆਪਣੇ ਕੋਲ ਖਿੱਚਿਆ ਤੇ ਮੈਂ ਕਿਹਾ ਕਿ ਰੁਕੋ। ਮਾਲਕ ਨੇ ਫੋਨ ਚੁੱਕਿਆ ਤੇ ਆਰਡਰ ਦਿੱਤਾ। ਥੋੜ੍ਹੀ ਦੇਰ ਬਾਅਦ ਦਰਵਾਜ਼ਾ ਖੜਕ ਗਿਆ। ਖੂਬਸੂਰਤ ਔਰਤ ਸਾਡੇ ਲਈ ਡਰਿੰਕ ਲੈ ਕੇ ਕਮਰੇ ਵਿੱਚ ਆਈ। ਉਹ ਮੈਨੂੰ ਘੂਰ-ਘੂਰ ਕੇ ਦੇਖਣ ਲੱਗ ਪਈ। ਮਾਲਕ ਉਸ ਔਰਤ ਨੂੰ ਦੇਖ ਰਿਹਾ ਸੀ ਜਦੋਂ ਡਰਿੰਕ ਦੇ ਰਹੀ ਸੀ। ਮਾਲਕ ਮੇਰੇ ਸਾਹਮਣੇ ਉਸ ਔਰਤ ਦੇ ਹੱਥ ਫੇਰਨ ਲੱਗ ਪਿਆ। ਉਹਨੂੰ ਮੁਸਕਰਾ ਰਿਹਾ ਸੀ। ਇਹ ਦੇਖ ਕੇ ਮੇਰਾ ਸਿਰ ਫਟ ਰਿਹਾ ਸੀ। ਮੈਂ ਮਾਲਕ ਦੇ ਕੋਲ ਵੀ ਉਹਦੇ ਕੰਨਾਂ ਵਿੱਚ ਜ਼ੋਰ ਨਾਲ ਦੰਦੀ ਵੱਢ ਦਿੱਤੀ, ਜਿਹਦੇ ਨਾਲ ਮਾਲਕ ਚੀਕ ਉੱਠਿਆ। ਮੇਰੀ ਇਸ ਹਰਕਤ ਤੇ ਔਰਤ ਡਰ ਗਈ। ਮੈਂ ਮਾਲਕ ਨੂੰ ਕਿਹਾ, ਤੁਸੀਂ ਔਰਤ ਦੇ ਚਿਹਰੇ ਤੇ ਆਪਣਾ ਹੱਥ ਕਿਉਂ ਲਾ ਰਹੇ ਸੀ? ਉਹਨੇ ਕਿਹਾ ਕਿ ਤੇਰੀ ਹਰਕਤ ਏਦਾਂ ਦੀ ਸੀ। ਇਹ ਔਰਤ ਮੇਰਾ ਹੱਥ ਫੜ ਕੇ ਇੱਕ ਕਮਰੇ ਵਿੱਚ ਲੈ ਕੇ ਚਲੀ ਗਈ। ਫਿਰ ਉਹ ਬੋਲੀ ਕਿ ਇਸ ਬੰਦੇ ਦੇ ਨਾਲ ਕੀ ਕਰ ਰਹੀ ਆ, ਪੈਸਿਆਂ ਦੇ ਲਈ ਆਈ ਆ? ਮੈਂ ਕਿਹਾ, ਹਾਂ, ਪੈਸਿਆਂ ਦੇ ਲਈ ਆਈ ਆ। ਤੇ ਤੂੰ? ਮੇਰੀ ਗੱਲ ਸੁਣ ਕੇ ਉਹਨੇ ਮੇਰਾ ਕਾਲਰ ਫੜ ਲਿਆ ਤੇ ਕਹਿਣ ਲੱਗਿਆ, ਕਹਿਣ ਲੱਗੀ, ਮੈਂ ਇੰਦੂ, ਤੂੰ ਇੱਦਾਂ ਦੀ ਕੁੜੀ ਨਹੀਂ ਸੀ, ਤੂੰ ਬਾਅਦ ਤੂੰ ਇੱਦਾਂ ਦੀ ਕਿਵੇਂ ਬਣ ਗਈ? ਫਿਰ ਮੈਂ ਕਿਹਾ ਕਿ ਤੂੰ ਮੈਨੂੰ ਜਿਸਮ ਵੇਚਣ ਵਾਲੀ ਚੀਜ਼ ਸਮਝਦੀ ਆਂ? ਮੈਂ ਤੁਹਾਡੀ ਤਲਾਸ਼ ਵਿੱਚ ਕਿੰਨੇ ਸ਼ਹਿਰ ਘੁੰਮੇ ਤੇ ਤੁਹਾਨੂੰ ਪਤਾ ਹੈ ਤੁਹਾਡੇ ਚੱਕਰ ਦੇ ਵਿੱਚ ਮੇਰੇ ਘਰ ਵਾਲੇ ਦੀ ਮੌਤ ਹੋ ਗਈ, ਪਰ ਤੂੰ ਕਿਤੇ ਵੀ ਨਹੀਂ ਮਿਲੀ। ਪਰ ਮਾਂ ਮੈਨੂੰ ਜਾਣਦੀ ਸੀ, ਉਹ ਕਿਸੇ ਗੱਲੋਂ ਕਰਕੇ ਸ਼ਾਂਤ ਸੀ। ਮੈਂ ਉਹਦੀਆਂ ਅੱਖਾਂ ਵਿੱਚ ਹੰਝੂ ਦੇਖੇ। ਮੈਂ ਉਹਨੂੰ ਪੁੱਛਿਆ ਕਿ ਤੂੰ ਮੇਰੇ ਪਾਪਾ ਨਾਲ ਇੱਦਾਂ ਕਿਉਂ ਕੀਤਾ? ਤਾਂ ਮਾਂ ਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ ਕਿ ਇਹ ਗੱਲ ਪਿਛਲੇ ਕੁਝ ਸਾਲਾਂ ਦੀ ਹੈ। ਮਾਂ ਨੂੰ ਕੰਮ ਕਰਨ ਦੀ ਬਹੁਤ ਇੱਛਾ ਸੀ, ਇਸ ਲਈ ਪਾਪਾ ਨੇ ਉਹਦੀ ਇੱਛਾ ਪੂਰੀ ਕਰਨ ਦੇ ਲਈ ਮਾਂ ਨੂੰ ਦੂਸਰੇ ਸ਼ਹਿਰ ਭੇਜ ਦਿੱਤਾ ਸੀ। ਮਾਂ ਤੇ ਪਿਓ ਦਾ ਸੁਪਨਾ ਸੀ ਕਿ ਉਹ ਪੜ੍ਹਾਈ ਕਰੇ ਤੇ ਨੌਕਰੀ ਕਰਨ ਲੱਗੂਗੀ, ਪਰ ਦੂਸਰੇ ਸ਼ਹਿਰ ਵਿੱਚ ਆਉਣ ਤੋਂ ਬਾਅਦ 2 ਸਾਲ ਬਾਅਦ ਮਾਂ ਅਚਾਨਕ ਗਾਇਬ ਹੋ ਗਈ। ਜਿੱਥੇ ਉਹ ਰਹਿੰਦੀ ਸੀ, ਉੱਥੋਂ ਦੇ ਮਾਲਕ ਦੀ ਔਰਤ ਕਈ ਬੰਦਿਆਂ ਨਾਲ ਘੁੰਮਦੀ ਸੀ। ਕਿਸੇ ਨੂੰ ਨਹੀਂ ਪਤਾ ਸੀ ਕਿ ਉਹ ਕਿੱਥੇ ਗਈ। ਪਾਪਾ ਨੇ ਮੈਨੂੰ ਬਹੁਤ ਲੱਭਿਆ, ਪਰ ਉਹ ਨਹੀਂ ਮਿਲੀ। ਕੁਝ ਸਾਲ ਪਹਿਲਾਂ ਮਾਂ ਜਿਸ ਮਕਾਨ ਵਿੱਚ ਕਿਰਾਏ 'ਤੇ ਰਹਿੰਦੀ ਸੀ, ਉਸ ਦਾ ਮਾਲਕ ਅਜੀਤ ਸੀ ਤੇ ਮੇਰੇ ਘਰ ਦਾ ਮਾਲਕ ਵੀ ਉਸ ਘਰ ਵਿੱਚ ਕਿਰਾਏ 'ਤੇ ਰਹਿੰਦੀ ਸੀ, ਜਿੱਥੇ ਮੇਰੀ ਮਾਂ ਰਹਿੰਦੀ ਸੀ। ਮੈਂ ਉਸ ਨੂੰ ਮਕਾਨ ਮਾਲਕ ਦੇ ਨਾਲ ਰਹਿ ਕੇ ਮੈਨੂੰ ਪਤਾ ਲੱਗਿਆ ਕਿ ਮੇਰੀ ਮਾਂ ਦੇ ਗਾਇਬ ਹੋਣ ਦਾ ਜ਼ਿੰਮੇਵਾਰ ਇਹੀ ਹੈ। ਮੈਂ ਆਪਣੀ ਮਾਂ ਨੂੰ ਉਹਦੇ ਕੋਲ ਹੋਣ ਦਾ ਦਿਖਾਵਾ ਕੀਤੇ ਬਿਨਾਂ ਹੀ ਮਿਲ ਸਕਦੀ ਸੀ। ਮੈਂ ਆਪਣੀ ਮਾਂ ਨੂੰ ਮਿਲਣ ਦੇ ਲਈ ਉਸ ਨਲਾਇਕ ਮਾਲਕ ਦੇ ਕੋਲ ਜਾਣ ਦਾ ਨਾਟਕ ਕਰਦੀ ਸੀ। ਜਦੋਂ ਉਸ ਨਲਾਇਕ ਮਾਲਕ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਗਿਆ ਤੇ ਉਹਨੇ ਕਿਹਾ ਕਿ ਇਹ ਨਾ ਭੁੱਲੀਂ ਕਿ ਮੈਂ ਤੇਰਾ ਪ੍ਰੇਮੀ ਹਾਂ। ਜਿੱਦਾਂ ਹੀ ਉਹਨੇ ਇਹ ਕਿਹਾ, ਮੈਂ ਮਾਂ ਨੂੰ ਉਹਦੇ ਕੰਨਾਂ 'ਤੇ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਫਿਰ ਮਾਂ ਨੇ ਪੂਰੀ ਸੱਚਾਈ ਦੱਸੀ। ਮਾਂ ਨੇ ਕਿਹਾ ਕਿ ਮੈਨੂੰ ਉਸ ਮਕਾਨ ਮਾਲਕ ਨਾਲ ਪਿਆਰ ਹੋ ਗਿਆ ਸੀ। ਮੈਂ ਜੋ ਸੋਚਿਆ ਸੀ, ਉਹ ਮੈਨੂੰ ਸੱਚਮੁੱਚ ਪਸੰਦ ਆਇਆ ਸੀ। ਮੈਨੂੰ ਸ਼ਹਿਰ ਵਿੱਚ ਘੁੰਮਦਾ ਸੀ, ਮੈਨੂੰ ਜੋ ਵੀ ਜ਼ਰੂਰਤ ਹੁੰਦੀ ਉਹ ਲਿਆ ਕੇ ਦਿੰਦਾ ਸੀ। ਮੈਨੂੰ ਲੱਗਿਆ ਕਿ ਉਹ ਮੇਰਾ ਖਿਆਲ ਰੱਖਦਾ, ਮੇਰੀ ਰੱਖਿਆ ਕਰੂਗਾ। ਮੈਨੂੰ ਇਹ ਸਮਝ ਨਹੀਂ ਆਉਂਦੀ ਸੀ ਕਿ ਬਦਲੇ ਵਿੱਚ ਆਪਣੀਆਂ ਜ਼ਰੂਰਤਾਂ ਦਾ ਖਿਆਲ ਰੱਖਦਾ ਹੈ। ਜਦੋਂ ਉਹ ਸੰਤੁਸ਼ਟ ਹੋਇਆ ਤਾਂ ਉਹਨੇ ਮੈਨੂੰ ਇੱਕ ਦਲਾਲ ਨੂੰ ਵੇਚ ਦਿੱਤਾ, ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ। ਉਹਨੇ ਸਭ ਚੀਜ਼ਾਂ ਦੇ ਲਈ ਜਿੰਨਾ ਜ਼ਿੰਮੇਵਾਰ ਉਸ ਘਰ ਦਾ ਮਾਲਕ ਸੀ, ਓਨੀ ਹੀ ਮੇਰੀ ਮਾਂ ਵੀ ਸੀ। ਪਿਆਰ ਦਾ ਨਾਟਕ ਕਰਕੇ ਉਹ ਮੇਰੇ ਪਾਪਾ ਦੇ ਸੱਚੇ ਪਿਆਰ ਨੂੰ ਭੁੱਲ ਗਈ ਸੀ। ਪਾਪਾ ਨੇ ਉਸ ਔਰਤ 'ਤੇ ਵਿਸ਼ਵਾਸ ਕੀਤਾ। ਉਹਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਉਹਨੇ ਸ਼ਹਿਰ ਪੜ੍ਹਨ ਲਈ ਭੇਜਿਆ, ਪਰ ਮਾਂ ਕਿਸੇ ਨੂੰ ਬੰਦੇ ਨੂੰ ਪਿਆਰ ਕਰਨ ਲੱਗ ਪਈ ਤੇ ਜ਼ਿੰਦਗੀ ਬਰਬਾਦ ਕਰ ਲਈ। ਮਕਾਨ ਮਾਲਕ ਦੇ ਨਾਲ ਕਈ ਵਾਰ ਦਲਾਲ ਵੀ ਗ੍ਰਿਫਤਾਰ ਹੋਏ। ਰੁਜ਼ਗਾਰ ਦੇ ਪਹਿਲੇ ਸਾਲ ਵਿੱਚ ਆਪਣਾ ਕੰਮ ਦੇਖ ਕੇ ਮੈਨੂੰ ਮਹਿਸੂਸ ਹੋਇਆ ਕਿ ਪਿਛਲੇ 4 ਸਾਲਾਂ ਤੋਂ ਮੈਂ ਆਪਣੇ ਪਿਓ ਤੋਂ ਮਾਂ ਨੂੰ ਯਾਦ ਕਰਦੇ ਰੋਂਦੇ ਦੇਖਿਆ। ਮਾਂ ਦੇ ਲਈ ਪਿਓ ਦਾ ਵਿਸ਼ਵਾਸ ਟੁੱਟ ਗਿਆ ਸੀ। ਮਾਂ ਨੂੰ ਪਾਪਾ ਦੇ ਸਾਹਮਣੇ ਲੈ ਆਊਂਗਾ, ਏਦਾਂ ਹੀ ਮੈਂ ਆਪਣੇ ਨਾਲ ਵਾਅਦਾ ਕੀਤਾ ਸੀ। ਮੈਨੂੰ ਵੀ ਉਹਦੇ ਤੇ ਵਿਸ਼ਵਾਸ ਸੀ, ਧੋਖਾ ਦੇਣ ਵਰਗਾ ਮਹਿਸੂਸ ਹੋਇਆ। ਮਾਂ ਦੀ ਯਾਦ ਵਿੱਚ ਪਿਓ ਹੌਲੀ-ਹੌਲੀ ਕਮਜ਼ੋਰ ਹੋਣ ਲੱਗ ਪਿਆ। ਉਹਦੀ ਹਾਲਤ ਵਿਗੜਦੀ ਜਾਂਦੀ ਸੀ। ਮੈਂ ਮਾਂ ਨਾਲ ਵਾਅਦਾ ਕੀਤਾ ਕਿ ਮੈਂ ਕਦੀ ਵੀ ਇਹ ਸੱਚਾਈ ਪਾਪਾ ਨੂੰ ਨਹੀਂ ਦੱਸੂੰਗੀ। ਮੈਂ ਉਹਨੂੰ ਆਪਣੇ ਪਾਪਾ ਦੇ ਘਰ ਲੈ ਆਈ। ਮਾਂ ਨੂੰ ਦੇਖਣ ਤੋਂ ਬਾਅਦ ਪਾਪਾ ਦੀ ਹਾਲਤ ਕਾਫ਼ੀ ਸੁਧਰ ਗਈ ਸੀ। ਅੱਜ ਮੈਂ ਆਪਣੇ ਆਪ ਨੂੰ ਝਿੜਕ ਰਹੀ ਸੀ। ਉਹਨੇ ਪਾਪਾ ਦੇ ਪਿਆਰ ਨੂੰ ਖ਼ਤਰੇ ਵਿੱਚ ਪਾ ਦਿੱਤਾ ਸੀ। ਇਨਸਾਨ ਨੂੰ ਘੱਟੋ-ਘੱਟ ਆਪਣੇ ਲਈ ਇਮਾਨਦਾਰ ਹੋਣਾ ਚਾਹੀਦਾ, ਨਹੀਂ ਤਾਂ ਉਹਨੂੰ ਸਾਰੀ ਜ਼ਿੰਦਗੀ ਏਦਾਂ ਹੀ ਬੋਝ ਨਾਲ ਜਿਉਣਾ ਪੈਂਦਾ ਹੈ, ਜਿਸ ਦੇ ਨਾਲ ਇਨਸਾਨ ਦਿਨੋਂ-ਦਿਨ ਮਰਦਾ ਜਾਂਦਾ ਹੈ। ਚਾਹੇ ਰਿਸ਼ਤਾ ਜਿੱਦਾਂ ਦਾ ਮਰਜ਼ੀ ਹੋਵੇ, ਰਿਸ਼ਤੇ ਵਿੱਚ ਇਮਾਨਦਾਰ ਰਹੋ, ਜੀਣਾ ਸਿੱਖੋ, ਆਪਣੇ ਪਿਆਰ ਦੀ ਕਦਰ ਕਰੋ। ਕੌਣ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਆਪਣੀ ਜ਼ਿੰਦਗੀ ਨੂੰ ਛੱਡ ਸਕਦਾ? ਕੌਣ ਤੁਹਾਡਾ ਫਾਇਦਾ ਚੁੱਕ ਸਕਦਾ, ਤੁਹਾਨੂੰ ਛੱਡ ਸਕਦਾ? ਇੱਕ ਸਮਾਂ ਮਨੁੱਖ ਦੀ ਬੁੱਧੀ ਭ੍ਰਿਸ਼ਟ ਹੋ ਸਕਦੀ ਹੈ, ਪਰ ਰੱਬ ਦੀ ਨਹੀਂ।